ਭਰਾਜੀ ਪ੍ਰਧਾਨ ਬੀਕੇ ਜੂ ਗਰਾਹ ਕਿਹੜੇ ਵਿਸ਼ੇ 'ਤੇ ਅੱਜ ਆ ਨਰੇਬਾਜੀ ਬੀਚੀ ਇਹ ਬਿਜਲੀ ਨਹੀਂ ਆ ਰਹੀ ਬਹੁਤ ਜ਼ਿਆਦਾ ਖਰਾਬ ਕਰੀ ਬਿਜਲੀ ਜੀ 8 ਘੰਟਿਆਂ ਦੇ ਬਿਜਲੀ ਦੇਵਾਂਗੇ ਤੇ 1 ਘੰਟਾ ਬੱਤੀ ਆਈ ਆ ਕੋ ਨਾ ਜਿਹੜਾ ਉਹ ਤੁਹ ਬਹਲਾਈ ਰੱਖੋ ਤੇ ਜਿਆ ਕੇ ਇਹਦੇ ਚੇਤਨ ਕੋ ਤੇ ਬਹੁਤ ਬੁਰੀ ਆਤ ਬਹੁਤ ਜਿਆਦਾ ਸਰਕਾਰ ਦੀ ਜਿੰਦਾਬਾਦ ਜਿੰਦਾਬਾਦ ਬਿਜਲੀ ਬੋਰਡ ਵਾਲੇ ਬਲਾ ਇਹ ਬੜੇ ਦਿਨਾਂ ਤੋਂ ਆ ਰਹੀ ਜੀ ਕੋਈ ਬਹਾਨਾ ਹੀ ਪਾ ਦੇਗਾ ਡੂਮਲੀ ਵਾਲੇ ਫੀਡਰ ਦਾ ਤਾਂ ਫਾਰਟੀ ਵੀ ਨਹੀਂ ਮਿਲਦਾ ਸੁਭਰਾ ਦੇ ਹੋ ਰਹੇ ਆ ਡੂਮਲੀ ਵਾਲਾ ਕਪੀਟਰ ਵਾਲਾ ਉਹ ਤਾਂ ਅੱਜ ਹੈ ਉਹ ਫਾਰਟ ਦਾ ਬਾਦਸ਼ਾਹ ਬਣ ਰਿਹਾ ਜੀ ਜਰੂਰ ਰੱਖੀਏ ਫਾਰਟ ਵਾਲੇ ਹੋਰ ਵੀ ਕੋਈ ਵੀ ਫਿਟਰ ਚੱਜਣਾ ਨਹੀਂ ਚੱਲ ਰਿਹਾ ਜੀ ਬੱਤੀ ਕਿਥੋਂ ਆ ਰਹੀ ਰਹੀ ਇੱਕ ਘੰਟਾ ਬੱਤੀ ਆ ਜੀ 8 ਘੰਟੇ ਕਹਿੰਦੇ ਬੱਤੀ ਦਾ ਮੁਰਦਾਬਾਦ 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 ਮਾਗੇ ਹੋ ਕਰਦੇ ਆ ਜੀ ਅਸੀਂ ਬਸ ਸਾਡਾ ਜਿਹੜਾ ਫੈਸਲਾ ਹੋਈ ਹੈ ਜੀ ਕੱਲ ਤੱਕ ਬਿਜਲੀ ਨਹੀਂ ਆਉਂਦੀ ਕੱਲੋਂ ਅਸੀਂ ਜਿੰਨੇ ਬਿਜਲੀ ਘਰਾਂ ਤੇ ਕੰਮ ਕਰਦੇ ਸਾਰੇ ਅਸੀਂ ਇਹ ਕਰੇਗਾ ਪਰ ਹਾਈਬਰ ਕੀ ਕੰਮ ਜਿਹੜਾ ਸਾਡਾ ਫਸਲ ਵੀ ਨਹੀਂ ਬਾਹਰ ਹੋਣੀ ਤੇ ਅਸੀਂ ਘਰੇ ਉੱਤੇ ਪੈਗੇ ਖੇਤਾਂ ਦੀ ਕੀ ਕਰਨਾ ਹੈ ਸਾਰਾ ਪਿੰਡ ਇਕੱਠੇ ਕਰਕੇ ਤੇ ਸਾਰੇ ਬਿਜਲੀ ਘਰ ਜਿਹੜੇ ਉੱਪਰ ਬਣਦੇ ਨੇ ਕਰਦੇ ਨੇ 1 ਘੰਟੇ ਮੇਰੇ ਜੀ 8 ਘੰਟੇ ਫਿਕਾਰ ਕੇ ਦੀ ਦੇਵਾਂਗੇ ਵੈਰੀ ਪਾਣੀ ਜਿਹੜਾ ਵਾ ਉਹਦਾ ਕੋਈ ਪ੍ਰਬੰਧ ਨਹੀਂ ਹੋਇਆ ਜੀ ਸਾਡੀ ਖਾਲ ਦੀ ਬੜੀ ਬੁਰੀ ਹਾਲਤਾਂ ਪਾਣੀ ਉਹ ਜਿੱਥੇ ਕਿਤੇ ਹੈਗਾ ਉੱਥੇ ਉੱਥੋਂ ਬੈਠੇ ਉਹ ਏਸੀ ਰੂਮਾਂ 'ਚ ਕਹਿ ਦਿੰਦੇ ਆ ਜੀ ਇਹਨਾਂ ਨਹਿਰੀ ਪਾਣੀ ਛੱਡ ਦਿੱਤਾ ਇਹਨੇ ਬਿਜਲੀ ਛੱਡ ਦਿੱਤੀ ਬਿਜਲੀ ਸਾਡੇ ਕੋਲੇ ਵਾਧੂ ਹੈ ਜੀ ਬਿਜਲੀ ਅਸੀਂ ਬਹੁਤ ਜ਼ਿਆਦਾ ਖਰੀਦ ਲਈ ਆ ਪਤਾ ਨਹੀਂ ਕਿੱਥੇ ਗਈ ਜਣੀ ਫੇਦੀ ਕੱਲ ਬਾਹਰ ਆ ਖੇਤਾਂ ਜਾ ਕੇ ਵੇਖੋ ਜੇ ਤੁਸੀਂ ਪੱਤਰਕਾਰ ਜੇ ਕਰੋ ਨੌਇਨਾ ਜੇ ਕਿਸੇ ਵੀ ਢੋਣਾਂ 'ਚ ਪਾਣੀ ਮਿਲ ਜੇ ਤੇ ਮੈਨੂੰ ਕਹਿ ਦਿਓ ਜਿਹੜਾ ਹੈਗਾ ਥੋੜਾ ਬਹੁਤ ਉਹ ਡੱ ਕਿੰਨਾ ਕੁ ਮੁਸ਼ਕਲ ਹੈ ਬਹੁਤ ਮੁਸ਼ਕਲ ਹੈ ਜੀ ਬੁਰੀ ਹਾਲਤ ਹੈ ਜਦੋਂ ਪਾਣੀ ਨਹੀਂ ਹੈਗਾ ਬਿਜਲੀ ਨਹੀਂ ਹੈਗੀ ਤੇ ਮਿੱਤਰੇ ਵੱਡੀ ਹੋ ਰਹੀ ਮਿਸਕਤੀ ਹੈ ਮੁਰਦਾਬਾਦ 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 ਸਰਕਾਰ ਸਾਡੀ ਪਾਪੀ ਕਿਸਾਨੀ ਦੀ ਹਿੱਤਾ ਗਰਾਂ ਨੂੰ ਪੱਤੀ ਮੁਰਦਾਬਾਦ ਮੁਰਦਾਬਾਦ ਜਾਬ ਸਰਕਾਰ ਮੁਰਦਾਬਾਦ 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 ਨਰਵੈਜੀ ਵੀਰ ਜੀ ਬਿਜਲੀ ਨਹੀਂ ਆ ਰਹੀ 15 ਤੋਂ ਉਹ ਸਰਕਾਰ ਨੇ ਅਖੇ ਬਿਜਲੀ ਹਟ ਕੇ ਲਗਾ ਤਾਂ ਨੰਬਰ ਦੇ ਦੇ। ਦੇਖੋ ਅੱਜ 18 ਤਰੀਕਾ 3 ਚਾਗਰੀ ਇਹ ਕੱਲੂ ਹੈ। ਬਿਜਲੀ ਛੋਣੇ ਅਜੇ ਸਿਰਫ ਸਾਮਣਾ ਨੂੰ ਸ਼ੁਰੂ ਕੀਤਾ ਤੇ ਬਿਜਲੀ ਦਿਹਾੜਾ ਇੱਕ ਘੰਟਾ ਡੇਢ ਘੰਟਾ ਕੋਈ ਫੀਡਰ ਚੱਲਿਆ ਸਾਡੇ 23 ਸਭਰਾ ਦੇ ਵਿੱਚ 10 ਫੀਡਰ ਤੱਕ। 10 ਹੀ ਫੀਡਰ ਕੋਈ ਨਹੀਂ ਚੱਲ ਰਿਹਾ ਜੀ। ਦਸਾਂ ਫੀਡਰ ਤੋਂ ਰਾਤ ਜਿਹੜੇ ਫੀਡਰ 8 ਵਜੇ ਚੱਲ ਰਹੇ ਸੀ ਉਹ ਰਾਤ ਪਾਵਰ ਕੱਟ ਆ ਗਈ ਸਾਰੀ ਰਾਤ ਨਹੀਂ ਚੱਲਿਆ। ਤੇ ਜੇ ਬਿਜਲੀ ਨਾ ਸਾਨੂੰ ਮਿਲੂਗੀ ਤਾਂ ਝੋਨਾ ਨਹੀਂ ਕਰ ਲੱਗਣਾ ਤੇ ਜਿਹੜਾ ਕਿਸਾਨ ਆ ਉਹ ਫਸਲ ਸਰ ਤੇ ਹੁੰਦਾ ਜੇ ਸਰਕਾਰ ਦੀ ਫਸਲ ਨਾ ਕਿਸਾਨ ਦੀ ਫਸਲ ਹੋਏ ਤੇ ਕਿਸਾਨ ਫਿਰ ਫਾਇ ਲੂਗਾ ਕੀ ਕਰੂਗਾ ਮੁਸਕਰਾ ਜੀ ਜੇ ਤੋ ਬਿਜਲੀ ਨਹੀਂ ਹੈਗੀ ਪੱਠੇ ਸੁੱਕਣਗੇ ਝੋਨਾ ਨਹੀਂ ਲੱਗੂਗਾ ਇਹੋ ਤਾਂ ਚਾਰ ਦਿਨ ਝੋਨੇ ਲੱਗਦੇ ਆ ਅਸੀਂ ਤਾਂ ਇਹੋ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸੁਣਦੇ ਹਾਂ ਵੀਡੀਓ ਚ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਇਹ ਕਿੰਨਾ ਕਰੋੜਾਂ ਦੇ ਸੌਆਂ ਕਰੋੜਾਂ ਦੇ 11 ਕਰੋੜਾਂ ਦੇ ਬਿਜਲੀ ਵੇਚ ਚੁੱਕੇ ਆ ਚਲ ਜੇ ਵੇਚੂ ਪਿਆ ਤੇ ਜੇ ਹੁਣ ਮੁਸ਼ਕਲ ਆਉਂਦੀ ਆ ਕੋਈ ਬਿਜਲੀ ਦਾ ਲੋਡ ਵੱਧਾ ਤੇ ਉਹ ਬਿਜਲੀ ਵਾਪਸ ਖਰੀਦੋ ਖਰੀਦ ਕੇ ਕੋ 10 20 ਨੇ ਜਾਂ ਚਰ ਬਾਰਸ਼ ਨਹੀਂ ਉਹਨੇ ਚਰ ਬਿਜਲੀ ਪੰਜਾਬ ਨੂੰ ਦਿੱਤੀ ਜਾਵੇ ਤੇ ਬਾਅਦ ਚ ਹੋਰ ਕਹਾਤਾ ਜਾਂ ਦੋ ਹਫ਼ਤੇ ਦੀ ਲੋੜੀ ਇਹਨਾਂ ਦਾ ਕੰਮ ਸਰਕਾਰ ਕਰੀ ਸਕਦੀ ਹੈ ਮੰਗਾ ਜੀ ਬਿਜਲੀ ਨਰਤਾ ਦਿੱਤੀ ਜਾਵੇ ਬਿਜਲੀ 8 ਘੰਟੇ ਜਿਸ ਤਰ੍ਹਾਂ ਭਗਵਾਨ ਜਮਾਨ ਸਰਕਾਰਾਂ ਕਹਿੰਦੀਆਂ ਵੀ 8 ਘੰਟੇ ਨਰਤਾ ਨਹੀਂ ਦਿੱਤੀ ਜਾਵੇ ਫੇਰੀ ਝੋਨਾ ਪਾ ਲੈ ਸਰਕਾਰ ਮੁਰਦਾਬਾ ਤੇਰਾ ਜੀ ਸਿਕੰਦਰ ਸਿੰਘ ਬੱਗਾ ਕਹਿੰਦਾ ਜੀ ਤੁਹਾਡੇ ਸਾਹਮਣੇ ਸਾਰੇ ਕਿਸਾਨ ਇਕੱਠੇ ਹੋਇਆ ਜੀ 32 ਦਾ ਬਹੁਤ ਬੁਰਾ ਹਾਲਾ ਭਗਵਾਨਤ ਮਾਨ ਕਹਿੰਦਾ ਵੀ 10 ਘੰਟੇ 32 ਦੇ ਦਿੰਦਾ ਤੇ 10 ਦੇ ਮਗਰ ਉਹਨਾਂ 0 ਲਾ ਲਈ ਆ ਤੇ 1 ਘੰਟਾ ਹੀ ਆਉਂਦੀ ਆ ਕਿੰਨਾ ਬੁਰਾ ਹਾਲਾ ਜੇ ਸਟਾਫ ਦਾ ਵਾ ਵੱਡਾ ਪਿੰਡ ਸੁਭਰਾ 9 ਫੀਡਰ 10 ਫੀਡਰ ਆ ਇੱਥੇ ਸਾਰਿਆਂ ਨੂੰ ਪਤਾ ਵਾ ਇੱਕ ਲੈਂਡਮੈਨ ਆ ਸਰਕਾਰੀ ਉਹ ਵੀ ਵਿਚਾਰੇ ਕੋਈ ਕਿਤੇ ਜਾਂਦਾ ਕੋਈ ਕਿਤੇ ਤਿੰਨ ਤਿੰਨ ਦਿਨ ਇੱਥੇ ਫਾਲਟ ਨਹੀਂ ਨਿਕਲਦਾ ਕਈ ਬਿਜਲੀ ਘਰੇ ਸ਼ਿਪਾਰਸ਼ੀ ਲੈਂਡਮੈਨ ਜਿਹੜੇ ਨੰਨੋ 10-10 ਲੱਗੇ ਆ ਇੱਥੇ ਇੱਕੋ ਲੈਂਡਮੈਨ ਐਡਾ ਵੱਡਾ ਪਿੰਡਾਂ ਦਾ 15 ਕੱਲ ਪਰਸੋਂ ਦਾ ਤਾਂ ਤਿੰਨ ਦਿਨ ਹੋ ਗਏ ਬੱਤੀ ਦਾ ਇੰਨਾ ਬੁਰਾ ਹਾਲ ਆ ਇੱਕ ਮਿੰਟ ਚੱਲਦੀ ਆ 10 ਮਿੰਟ ਤੇ ਫੇਰ ਬੰਦ ਹੋ ਜਾਂਦੀ ਆ ਜੀ ਕਿਸਾਨਾਂ ਨੇ ਝੋਨਾ ਲਾਉਣਾ ਤੇ ਭਗਵੰਤ ਮਾਨ ਕਹਿੰਦਾ ਵੀ ਬੱਤੀ ਮੇ ਬਾਹਰ ਕਰੋੜਾਂ ਦੀ ਵੇਚਤੀ ਅਸੀਂ ਆਨੇ ਵੀ ਕਰੋੜਾਂ ਨਹੀਂ ਲੱਖਾਂ ਦੀ ਤੇ ਇੱਧਰ ਲਿਆਓ ਆਪਣੇ ਆਪ ਚਲਾ ਲਓ ਇੰਨਾ ਬੁਰਾ ਹਾਲ ਆ ਲੋਕਾਂ ਦੇ ਝੋਨੇ ਜਿਹੜੇ ਸ਼ੁਰੂ ਕੀਤੇ ਵਿੱਚੇ ਸੁੱਕ ਗਏ ਆ ਲੇਬਰ ਸਾਰੀ ਵਿਹਲੀ ਬੈਠੀ ਆ ਇਸ ਕਰਕੇ ਬੱਤੀ ਜੇ ਨਾ ਔਨ ਕਰਕੇ ਸਾਰਾ ਲੋਕੀ ਮਾ ਵਿਹਲੇ ਹੋ ਚੁੱਕੇ ਆ ਜੀ ਮੰਗ ਸਰਕਾਰ ਨੂੰ ਇਹੋ ਬੇਨਤੀ ਆ ਵੀ ਤਸਾਂਦਾ ਦੀ ਮੰਗ ਸੁਣੀ ਜਾਵੇ ਖੇਤੀਓ ਖੇਤੀ ਬਿਜਲੀ ਦੀ ਸਪਲਾਈ ਪੂਰੀ ਕੀਤੀ ਜਾਵੇ ਨਹੀਂ ਤੇ ਇਹ ਵੱਡਾ ਸੰਘਰਸ਼ ਚਲਾਵਾਂਗੇ ਬਸ ਸਿੰਘ ਜੀ ਮੁਬਾਰਕ ਆ ਟੀਮ ਜੀ ਮੁਬਾਰਕ ਬਾਕੀ ਕਿਸਾਨਾਂ ਦਾ ਕਹਣਾ ਕਿ ਬਿਜਲੀ ਇਸਾਨ ਸਿੰਘ ਜੀ ਆਇਆ ਜੀ ਇਹਨਾਂ ਨੂੰ ਬਿਜਲੀ ਘੱਟ ਮਿਲੀ ਆ ਜੀ ਉਹ ਬਿਜਲੀ ਜਿੱਦਾਂ ਵੀਰ ਕਹਿ ਰਹੇ ਆ ਕਿ ਟੁੱਟ ਟੁੱਟ ਕੇ ਆਉਂਦੀ ਆ 10 ਮਿੰਟਾਂ ਆ ਗਈ 5 ਮਿੰਟਾਂ ਆ ਗਈ ਇੰਨੇ 8 ਘੰਟੇ ਕਹਿੰਦਾ ਕਿ ਘੰਟਾ ਮਿਲੀ ਆ ਉਹ ਵੀ ਜੀ ਕੋਈ ਉੱਪਰੋਂ ਪ੍ਰੋਬਲਮ ਕੋਈ ਇਹ ਮਿਲ ਗਈ ਟਿਆਲੇ ਉਹ ਸਾਡੇ ਅਫਸਰ ਸਾਹਿਬਾਨ ਹੀ ਦੱਸਣਗੇ ਵੀ ਕੀ